ਤਰਨਜੀਤ ਸਿੰਘ ਸੋਡੀ ਦੀ ਅੰਤਿਮ ਅਰਦਾਸ ਦੇ ਵਿੱਚ ਬਾਰ ਐਸੋਸੀਏਸ਼ਨ ਸਮਾਣਾ ਕੇ ਵਕੀਲਾਂ ਵੱਲੋਂ, ਪ੍ਰਧਾਨ ਵੱਲੋਂ ਅਤੇ ਸਾਬਕਾ ਪ੍ਰਧਾਨ ਢਿੱਲੋਂ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਅਤੇ ਕਿਹਾ ਗਿਆ ਕਿ ਤਰਨਜੀਤ ਸੋਡੀ ਜਦੋਂ ਤੋਂ ਸਮਾਣਾ ਬਾਰ ਬਣਿਆ ਉਸ ਦੇ ਮੈਂਬਰ ਸੀ ਔਰ ਉਹ ਮਿੱਠ ਬੋਲੇ ਸੁਭਾਅ ਦੇ ਸੀ। ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਖੱਤਰੀ ਸਭਾ ਸਮਾਣਾ ਕੇ ਪਤਵੰਤੇ ਅਮਰਜੀਤ ਸਿੰਘ ਪੰਦਰਤ ਅਤੇ ਕਾਫੀ ਲੋਕਾਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ, ਉਹਨਾਂ ਦੇ ਪਰਿਵਾਰ ਨਾਲ ਹਮਦਰਦੀ ਭੇਟ ਕੀਤੀ। ਉਹਨਾਂ ਕੇ ਸਪੁੱਤਰ ਨੂੰ ਉਹਨਾਂ ਨੇ ਪੱਗ ਦਿੱਤੀ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਪਰਿਵਾਰ, ਖੱਤਰੀ ਸਭਾ ਅਤੇ ਬਾਰ ਐਸੋਸੀਏਸ਼ਨ ਜਿੰਨੇ ਵਕੀਲ ਹੈ, ਪਰਿਵਾਰ ਦੇ ਨਾਲ ਹੈ। ਤਰਨਜੀਤ ਸਿੰਘ ਸੋਢੀ ਦੀ ਜਿਹੜਾ ਨਿਧਨ ਹੋਇਆ, ਉਸ ਨੂੰ ਪਰਿਵਾਰ ਨੂੰ ਜਿਹੜਾ ਘਾਟਾ ਪਿਆ, ਉਸੇ ਦੇ ਨਾਲ ਬਾਰ ਨੂੰ ਵੀ ਘਾਟਾ ਪਿਆ ਜੋ ਕਦੀ ਪੂਰਾ ਨਹੀਂ ਹੋ ਸਕਦਾ।
ਉਹਨਾਂ ਦਾ ਹੁਕਮ ਹੈ ਜੀ। ਡਾਕਟਰ ਤਰਨਜੀਤ ਸਿੰਘ ਸੋਢੀ ਸਾਡੇ ਜਦੋਂ ਦੀ ਕਚਹਿਰੀ ਸਮਾਣੇ ਆਈ ਹੈ ਨੜਿੰਨਵੇਂ ਤੋਂ, ਉਦੋਂ ਤੋਂ ਇੱਥੇ ਅਸੀਂ ਇਕੱਠੇ ਹੀ ਵਕਾਲਤ ਕਰਦੇ ਆ ਰਹੇ ਹਾਂ।
ਅੱਛਾ, ਹੂੰ,
ਇੱਕ ਮਿੱਠ ਬੋਲੜੇ ਵ- ਵਧੀਆ ਸੁਭਾਅ ਦੇ ਇਨਸਾਨ, ਪਰ ਜਦੋਂ ਹੁਕਮ ਆਉਂਦਾ ਪਰਮਾਤਮਾ ਦਾ ਪਤਾ ਨਹੀਂ ਲੱਗਦਾ। ਉਹ ਸਾਨੂੰ ਸਾਰਿਆਂ ਨੂੰ ਅਲਵਿਦਾ ਕਹਿ ਗਏ ਨੇ। ਸਾਡੀ ਬਾਰ ਨੂੰ ਬੜਾ ਵੱਡਾ ਘਾਟਾ ਪਿਆ ਹੈ
ਠੀਕ ਹੈ।
ਤੇ ਸਾਰਾ ਕੁਝ ਅਚਾਨਚੱਕ ਵਾਪਰ ਗਿਆ ਹੈ, ਕਿਉਂਕਿ ਕੁਝ ਦਿਨ ਪਹਿਲਾਂ ਹੀ ਆਸਟ੍ਰੇਲੀਆ ਤੋਂ ਆਪਣੇ ਬੇਟੇ ਤੋਂ ਉਹਦੇ ਕੋਲ ਗਏ, ਉਹਨਾਂ ਦੇ ਕੋਲ ਗਏ ਹੋਏ ਸੀ, ਉੱਥੋਂ ਆਏ ਸੀ।
ਹੂੰ
ਪਰ ਬਿਮਾਰੀ ਦਾ ਜਿਹੜੀ ਘਾਤਕ ਬਿਮਾਰੀ ਸੀ, ਪਤਾ ਅਖੀਰਲੇ ਪਲ ਤੇ ਲੱਗਿਆ, ਜਿਹਦੇ ਕਰਕੇ ਉਹਦਾ ਕੋਈ ਇਲਾਜ ਵੀ ਨਹੀਂ ਹੋ ਸਕਿਆ।
ਹੂੰ
ਕਿਸੇ ਦੇ ਕੋਲ ਇਲਾਜ ਸੀ ਨਹੀਂ। ਸਾਰਾ ਕੁਝ ਅਚਾਨਚੱਕ ਵਾਪਰਿਆ। ਸਾਨੂੰ ਸਾਰਿਆਂ ਨੂੰ ਬੜਾ ਇਸ ਗੱਲ ਦਾ ਅਫਸੋਸ ਹੈ।
ਠੀਕ ਹੈ ਸਰ।
ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ।
ਸਾਹਿਬ ਸਾਡੇ ਬਾਰ ਸਮਾਣਾ ਦੇ ਸਰ ਨੂੰ ਸੀਨੀਅਰ ਐਡਵੋਕੇਟਸ ਤੋਂ ਇੱਕ ਸਨ ਅਤੇ ਉਹਨਾਂ ਦਾ ਜੋ ਸੁਭਾਅ ਸੀ ਉਹ ਸਾਰਿਆਂ ਨਾਲ ਮਿਲਵਰਤਨ ਵਾਲਾ ਅਤੇ ਹਰ ਇੱਕ ਬਾਰ ਦੇ ਮੈਂਬਰ ਦੇ ਨਾਲ ਉਹਨਾਂ ਦੇ ਪਰਿਵਾਰਕ ਸੰਬੰਧ ਸਨ। ਸਰ, ਜਿੱਥੇ ਉਹਨਾਂ ਦੇ ਪਰਿਵਾਰ ਨੂੰ ਇਹਨਾਂ ਦੀ ਜਾਨ ਦਾ ਘਾਟਾ ਪਿਆ, ਸਾਡੇ ਸਾਰੇ ਵਕੀਲ ਭਾਈਚਾਰੇ ਨੂੰ, ਸਮਾਣਾ ਬਾਰ ਐਸੋਸੀਏਸ਼ਨ ਨੂੰ ਬਹੁਤ ਘਾਟਾ ਪਿਆ।
ਠੀਕ।
ਇਸ ਦੁੱਖ ਦੀ ਘੜੀ 'ਚ ਸਾਡੀ ਬਾਰ ਐਸੋਸੀਏਸ਼ਨ ਪਰਿਵਾਰ ਦੇ ਨਾਲ ਖੜ੍ਹੀ ਹੈ।
ਕਿ ਸਾਡੇ ਤਾਂ ਉਹ ਇੱਕ ਪਰਿਵਾਰਿਕ ਮੈਂਬਰ ਸੀਗੇ, ਇੱਕ ਐਡਵੋਕੇਟ ਨਹੀਂ। ਅਹ ਬਾਰ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਅਸੀਂ ਉਸ ਘਾਟੇ ਦੀ ਪੂਰਤੀ ਨਹੀਂ ਕਰ ਸਕਦੇ। ਬਸ ਮੈਂ ਇੰਨਾ ਹੀ ਕਹਿਣਾ ਚਾਹਾਂਗੀ। ਬਹੁਤ ਜ਼ਿਆਦਾ ਅਫਸੋਸ ਸਾਡੇ ਸਾਰੇ ਪਰਿਵਾਰ ਵੱਲੋਂ, ਸਾਰੀ ਬਾਰ ਐਸੋਸੀਏਸ਼ਨ ਬਾਰ ਐਸੋਸੀਏਸ਼ਨ ਪਟਿਆਲਾ ਵੱਲੋਂ ਵੀ ਬਹੁਤ ਜ਼ਿਆਦਾ ਹਾਰਦਿਕ ਅਫਸੋਸ ਹੈ ਕਿ ਅਸੀਂ ਉਹ ਵਿਛੜੀ ਰੂਹ ਨੂੰ, ਪਰਮਾਤਮਾ ਉਹਨਾਂ ਦੀ ਵਿਛੜੀ ਰੂਹ ਨੂੰ, ਆਤਮਾ ਨੂੰ ਸ਼ਾਂਤੀ ਦੇਵੇ ਤੇ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.